ਸਾਹਮਣੇ ਜਿਹੜੀ ਤੁਹਾਨੂੰ ਸ਼ਾਰਟ ਵੀਡੀਓ ਦੇ ਵਿੱਚ ਝੋਟੀ ਦਿਖਾ ਰਿਹਾ ਕਿਸਾਨ ਵੀਰੋ, ਪਹਿਲੇ ਸੂਏ ਝੋਟੀ ਸੂਈ ਆ ਗਈ ਤੇ ਘੰਟਾ ਕੀ ਅਜੇ ਸੂਈ ਨਹੀਂ ਹੋਇਆ, ਤੇ ਸਾਊ ਠੰਡੀ ਸੀਲ ਤਾਂ ਐਨੀ ਆ ਹੱਦੋਂ ਕੋਈ ਨਹੀਂ, ਬਹੁਤ ਸਾਊ ਠੰਡੀ ਸੀਲ ਆ ਗਈ। ਤੇ ਸੂਆ ਘੰਟਾ ਹੋ ਗਿਆ ਸੂਈ ਨੂੰ, ਸੂਆ ਕੋਈ ਨਹੀਂ ਮੰਨਿਆ ਇਹਨੇ, ਬਿਲਕੁਲ ਹੈਵੀ ਪਈ ਆ ਗਈ। ਜਿਵੇਂ ਕਹਿੰਦੇ ਢਾਂਚੇ ਦੀ ਦੇਖ ਸਕਦੇ ਹੋ, ਤਕੜੀ ਪਈ ਆ। ਜਿਵੇਂ ਕਹਿੰਦੇ ਵੀ ਸੂਆ ਮੰਨ ਕੇ ਪਸ਼ੂ ਥੋੜਾ ਲਿੱਸਾ ਹੋ ਜਾਂਦਾ ਨਾ, ਬੋਡੀ ਬਣਤਰ ਦੇਖ ਸਕਦੇ ਹੋ, ਪਿੱਠ ਪੁੜਾ ਦੇਖ ਸਕਦੇ ਹੋ, ਬਿਲਕੁਲ ਚੌੜਾਈ ਚ ਆ ਪੂਰਾ। ਤੇ ਇਹਦੀ ਮਾਂ ਦਾ ਬਾਈ ਕਹਿੰਦਾ 12 ਲੀਟਰ ਦੁੱਧ ਦਾ ਰਿਕਾਰਡ ਸੀਗਾ, ਇਹ 10 ਕੁ ਲੀਟਰ ਦਾ, 9-10 ਲੀਟਰ ਦਾ ਪੱਕਾ ਦੇ ਦਊਗੀ। ਤੇ ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਸਪੇਸ ਵਾਲੇ ਥਣ ਲੱਗੇ ਹੋਏ ਨੇ, ਵਧੀਆ ਥਣ ਨੇ। ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਆ, ਤਸੱਲੀ ਕਰਕੇ ਖਰੀਦ ਲਿਓ। ਆ ਇਹਦਾ ਬੱਚਾ ਬੈਠਾ ਗਾ, ਕੱਟੇ ਨੂੰ ਜਨਮ ਦਿੱਤਾ ਇਹਨੇ। ਰੇਟ ਬਾਈ ਫੋਨ ਤੇ ਕਰੂਗਾ। ਪਿੰਡ ਆਦਮਪੁਰਾ, ਜ਼ਿਲ੍ਹਾ ਇਹਨੂੰ ਬਠਿੰਡਾ।